ਦੋਸਤੋ, ਹਿੰਦੀ ਫਿਲਮਾਂ ਦੇ ਵਿੱਚ ਤੁਸੀਂ ਦੋ ਹਿੱਲ ਸਟੇਸ਼ਨਾਂ ਦੇ ਨਾਂ ਬਹੁਤ ਸੁਣੇ ਹੋਣਗੇ। ਅਕਸਰ ਹੀ ਹਿੰਦੀ ਫਿਲਮਾਂ ਦੇ ਵਿੱਚ ਇਹਨਾਂ ਦੇ ਨਾਂ ਲਏ ਜਾਂਦੇ ਆ। ਇਹ ਹਿੱਲ ਸਟੇਸ਼ਨ ਆ ਜੀ ਖੰਡਾਲਾ ਅਤੇ ਲੋਨਾਵਾਲਾ। ਇਹ ਦੋਵੇਂ ਹਿੱਲ ਸਟੇਸ਼ਨ ਜਿਹੜੇ ਮੁੰਬਈ ਤੇ ਪੂਨੇ ਦੇ ਵਿਚਕਾਰ ਪੈਂਦੇ ਆ। ਸੋ ਇਹਨਾਂ ਦੇ ਵਿੱਚੋਂ ਇੱਕ ਹਿੱਲ ਸਟੇਸ਼ਨ ਦੀ ਅੱਜ ਆਪਾਂ ਕਰਾਉਣੀ ਆ ਤੁਹਾਨੂੰ ਸੈਰ। ਤਾਂ ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹੋ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਕਰ ਦਿਓ। ਮੇਰੇ Facebook page Journey with Jaswinder ਨੂੰ ਫੋਲੋ ਕਰ ਲਓ, YouTube channel Journey with Jaswinder ਨੂੰ ਸਬਸਕ੍ਰਾਈਬ ਕਰ ਲਓ। ਸੋ ਹੋਰ ਵਧੀਆ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਵਿਜ਼ਿਟ ਕਰ ਸਕਦੇ ਹੋ। ਸੋ ਆਜੋ, ਅੱਜ ਤੁਹਾਨੂੰ ਦੱਸਦਾ ਕਿ ਆਪਾਂ ਇਹਨਾਂ ਦੋਵਾਂ ਦੇ ਵਿੱਚੋਂ ਕਿਹੜੇ ਹਿੱਲ ਸਟੇਸ਼ਨ 'ਤੇ ਆਏ ਹਾਂ। ਲਓ ਜੀ, ਆਪਾਂ ਗੱਡੀ ਜਿਹੜੀ ਆ ਮੋੜ ਲਈ ਆ। ਪੂਨੇ ਮੁੰਬਈ ਦਾ ਜਿਹੜਾ ਪੁਰਾਣਾ ਹਾਈਵੇ ਆ, ਹੁਣ ਤਾਂ ਇੱਕ ਐਕਸਪ੍ਰੈਸ ਵੇ ਬਣ ਗਿਆ, ਜਿਹੜਾ ਪੁਰਾਣਾ ਹਾਈਵੇ, ਉਸ ਹਾਈਵੇ ਤੋਂ ਆਪਾਂ ਗੱਡੀ ਥੱਲੇ ਲਾਹ ਲਈ ਆ ਅਤੇ ਆਪਾਂ ਚੱਲੇ ਜੀ ਅੱਜ ਲੋਨਾਵਾਲਾ। ਜੀ ਹਾਂ, ਤੁਸੀਂ ਅਕਸਰ ਹੀ ਹਿੰਦੀ ਫਿਲਮਾਂ 'ਚ ਲੋਨਾਵਾਲਾ ਦਾ ਨਾਂ ਸੁਣਿਆ ਹੋਊਗਾ ਅਤੇ ਬਹੁਤ ਹੀ ਖੂਬਸੂਰਤ ਜਿਹੜਾ ਹਿੱਲ ਸਟੇਸ਼ਨ ਹੈ। ਤਾਂ ਤੁਹਾਨੂੰ ਦੋਸਤੋ ਦੱਸ ਦਈਏ ਕਿ ਇਹ ਹਿੱਲ ਸਟੇਸ਼ਨ ਜਿਹੜਾ ਇਹ ਮੁੰਬਈ ਤੇ ਪੂਨੇ ਵਾਲਿਆਂ ਲਈ ਬਰਾਬਰ ਜਿਹੜਾ ਦੂਰੀ 'ਤੇ ਪੈਂਦਾ। ਸੋ ਸਭ ਤੋਂ ਪਹਿਲਾਂ ਜਿਹੜੀ ਆਪਾਂ ਬ੍ਰੇਕ ਮਾਰੀ ਹੈ, ਇੱਕ ਪੁਲ ਦੇ ਉੱਪਰ ਮਾਰੀ ਹੈ ਅਤੇ ਇੱਧਰ ਖੱਬੇ ਹੱਥ ਤੁਹਾਨੂੰ ਮੈਂ ਆਪਣੇ ਦਿਖਾ ਰਿਹਾ ਦੋਸਤੋ, ਜਿਹੜਾ ਇਹ ਆ ਲੋਨਾਵਾਲਾ ਲੇਕ। ਇਹ ਬਹੁਤ ਵੱਡੀ ਲੇਕ ਹੈ ਜਿਹੜੀ ਪੂਰੇ ਲੋਨਾਵਾਲਾ ਦਾ ਪਾਣੀ ਜਿਹੜਾ ਸਪਲਾਈ ਹੁੰਦਾ ਇਸ ਲੇਕ ਦੇ ਥਰੂ ਹੀ ਹੁੰਦਾ ਹੈ। ਆਹ ਤੁਸੀਂ ਵੇਖ ਸਕਦੇ ਹੋ। ਹੁਣ ਜਿਹੜਾ ਮੌਸਮ ਨਾ ਥੋੜ੍ਹਾ ਜਿਹਾ ਇਹ ਆਫ ਸੀਗਾ ਜਦੋਂ ਮੈਂ ਇੱਥੇ ਪਹੁੰਚਿਆ। ਮੈਂ ਆਇਆ ਇੱਥੇ ਫਰਵਰੀ ਦੇ ਮਹੀਨੇ, ਤਾਂ ਪਾਣੀ ਬਹੁਤ ਥੋੜ੍ਹਾ, ਪਰ ਜਦੋਂ ਕਹਿੰਦੇ ਬਰਸਾਤਾਂ ਹੁੰਦੀਆਂ ਇਹ ਲੇਕ ਜਿਹੜੀ ਪਾਣੀ ਨਾਲ ਭਰ ਜਾਂਦੀ ਆ। ਅਤੇ ਜਿਹੜਾ ਪੁਲ ਬਣਾਇਆ, ਅਸਲ ਦੇ ਵਿੱਚ ਇਹ ਇੱਕ ਬੰਨ੍ਹ ਮਾਰਿਆ ਹੋਇਆ ਲੇਕ ਨੂੰ ਤਾਂ ਕਿ ਪਾਣੀ ਜਿਹੜਾ ਅੱਗੇ ਵੇਸਟ ਨਾ ਹੋ ਸਕੇ ਅਤੇ ਪੂਰੀ ਲੇਕ ਜਿਹੜੀ ਆ ਪਾਣੀ ਨਾਲ ਭਰ ਜਾਂਦੀ ਆ। ਤਾਂ ਇਹ ਜਿਹੜੀ ਹੈ ਇਸ ਦੀ ਖੂਬਸੂਰਤੀ ਦੇ ਵਿੱਚ ਬਹੁਤ ਵਾਧਾ ਕਰਦੀ ਹੈ। ਪਹਿਲਾਂ ਤਾਂ ਉਹ ਜਿਹੜੀ ਅੱਗੇ ਸੜਕ ਬਣੀ, ਇੱਥੋਂ ਤੱਕ ਜਾ ਸਕਦੇ ਸੀ, ਪਰ ਹੁਣ ਨਹੀਂ ਜਾਣ ਦਿੰਦੇ। ਅਤੇ ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ, ਇਹਨੂੰ ਕਹਿੰਦੇ ਲਾਇਨ ਪੁਆਇੰਟ, ਜਿਹੜਾ ਇੱਥੋਂ ਬਹੁਤ ਖੂਬਸੂਰਤ ਵਿਊ ਦਿਸਦਾ। ਸੋ ਫਰਵਰੀ ਦਾ ਮਹੀਨਾ ਹੋਣ ਕਰਕੇ ਥੋੜ੍ਹੀ ਹਰਿਆਲੀ ਘੱਟ ਹੈ, ਪਰ ਦੋਸਤੋ ਕਹਿੰਦੇ ਮੌਨਸੂਨ ਦੇ ਸਮੇਂ ਇਹ ਇੰਨਾ ਕੁ ਖੂਬਸੂਰਤ ਹੋ ਜਾਂਦਾ ਏਰੀਆ, ਇੰਨੀ ਕੁ ਹਰਿਆਲੀ ਹੋ ਜਾਂਦੀ ਇੱਥੇ ਕਿ ਪੂਰੇ ਦਾ ਪੂਰਾ ਪੂਨਾ ਵੀਕਐਂਡ 'ਤੇ ਅਤੇ ਪੂਰੇ ਦੇ ਪੂਰੇ ਮੁੰਬਈ ਦੇ ਲੋਕ ਵੀਕਐਂਡ 'ਤੇ ਇਸ ਪਾਸੇ ਨੂੰ ਵਹੀਰਾਂ ਘੱਤ ਕੇ ਆ ਜਾਂਦੇ ਆ, ਕਿਉਂਕਿ ਮਹਾਰਾਸ਼ਟਰ ਦੇ ਇਸ ਏਰੀਏ ਦੇ ਵਿੱਚ ਜਿਹੜੀ ਆ ਮੌਨਸੂਨ ਸੀਜ਼ਨ ਬਹੁਤ ਜ਼ਿਆਦਾ ਵਧੀਆ। ਸੋ ਆਪਾਂ ਸਬੱਬ ਨਾਲ ਆਏ ਸੀ ਫਰਵਰੀ ਦੇ ਮਹੀਨੇ। ਉਹ ਦੇਖੋ ਵਾਟਰਫਾਲ ਜਿਹੜਾ, ਇੱਕ ਛੋਟਾ ਜਿਹਾ ਵਾਟਰਫਾਲ, ਬਹੁਤ ਦੂਰ ਮੈਂ ਜ਼ੂਮ ਕਰਕੇ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ। ਤਾਂ ਆਪਾਂ ਫਰਵਰੀ ਦੇ ਮਹੀਨੇ ਇੱਧਰ ਆਏ ਸੀ ਸਬੱਬ ਨਾਲ, ਤਾਂ ਮੈਂ ਕਿਹਾ ਚਲੋ ਤੁਹਾਡੇ ਲਈ ਵੀਡੀਓ ਬਣਾ ਲਈਏ, ਪਰ ਕਦੇ ਮੌਨਸੂਨ ਦੇ ਸੀਜ਼ਨ ਦੇ ਵਿੱਚ ਵੀ ਜ਼ਰੂਰ ਆਵਾਂਗੇ ਅਤੇ ਉਦੋਂ ਤੁਹਾਨੂੰ ਇਸ ਦੀ ਹਰਿਆਲੀ ਵਿਖਾਵਾਂਗੇ। ਸੋ ਸਾਡੇ ਹਿਮਾਚਲ ਦੇ ਹਿੱਲ ਸਟੇਸ਼ਨਾਂ ਵਾਂਗ ਇੱਕ ਛੋਟਾ ਜਿਹਾ ਹਿੱਲ ਸਟੇਸ਼ਨ ਆ ਜੀ ਲੋਨਾਵਾਲਾ। ਤਾਂ ਇੱਥੇ ਜਿਹੜਾ ਕਾਫੀ ਕੁਛ ਵੇਖਣ ਨੂੰ ਆ, ਬੱਚਿਆਂ ਦੇ ਲਈ ਕਾਫੀ ਐਕਟੀਵਿਟੀਜ਼ ਹੈਗੀਆਂ ਜਿਹੜੀਆਂ ਬੱਚੇ ਕਰ ਸਕਦੇ ਆ। ਤਾਂ ਬਹੁਤ ਹੀ ਖੂਬਸੂਰਤ ਵਿਊ ਜਿਹੜਾ ਤੁਸੀਂ ਇੱਥੋਂ ਵੇਖ ਸਕਦੇ ਹੋ।
ਪੂਰਾ ਦੂਰ ਤੱਕ ਥੱਲੇ ਜਿਹੜਾ ਪੱਧਰਾ ਇਲਾਕਾ ਤੇ ਵਿੱਚ ਪਹਾੜ, ਤਾਂ ਬਹੁਤ ਜਿਹੜਾ ਇੱਕ ਦ੍ਰਿਸ਼ ਵਧੀਆ ਮਨ ਨੂੰ ਮੋਹਦਾ ਹੈ। ਸੋ ਦੋਸਤੋ, ਆਪਾਂ ਹਿਮਾਚਲ ਦੇ, ਉੱਤਰਾਖੰਡ, ਕਸ਼ਮੀਰ ਦੇ ਨੇੜੇ ਹੋਣ ਕਰਕੇ ਆਪਾਂ ਬਹੁਤ ਹੀ ਜ਼ਿਆਦਾ ਵਧੀਆ ਪਹਾੜੀ ਸਥਾਨ ਵੇਖੇ ਹੁੰਦੇ ਆ, ਪਰ ਮੁੰਬਈ ਤੇ ਪੂਨੇ ਵਾਲਿਆਂ ਲਈ ਇਹ ਜਿਹੜਾ ਲੋਨਾਵਾਲਾ ਹੀ ਬਹੁਤ ਮਨ ਨੂੰ ਲੁਭਾਉਣ ਵਾਲਾ ਪਹਾੜੀ ਜਿਹੜਾ ਸਥਾਨ ਹੈ। ਅਤੇ ਆਜੋ ਅੱਗੇ ਲੈ ਕੇ ਚੱਲਦਾ ਤੁਹਾਨੂੰ, ਦਿਖਾਉਣੇ ਆ ਹੋਰ ਚੀਜ਼ਾਂ। ਸੋ ਇਹ ਲਾਇਨ ਪੁਆਇੰਟ 'ਤੇ ਇੱਥੇ ਕਾਫੀ ਤੁਸੀਂ ਟਰੈਕਿੰਗ ਛੋਟੀ ਮੋਟੀ ਕਰਕੇ ਦੂਰ ਤੱਕ ਜਾ ਸਕਦੇ ਹੋ ਅਤੇ ਵੇਖ ਸਕਦੇ ਹੋ। ਸੋ ਇਹ ਹੈ ਜੀ ਲੋਨਾਵਾਲਾ। ਹਿੰਦੀ ਫਿਲਮਾਂ 'ਚ ਬਹੁਤ ਸੁਣਦੇ ਹੁੰਦੇ ਸੀ ਲੋਨਾਵਾਲਾ, ਤਾਂ ਮੈਂ ਕਿਹਾ ਚਲੋ ਅੱਜ ਤੁਹਾਨੂੰ ਵਿਖਾ ਹੀ ਦਈਏ। ਪਰ ਮੈਨੂੰ ਮਤਲਬ ਇੰਨਾ ਜ਼ਿਆਦਾ ਖੂਬਸੂਰਤ ਨਹੀਂ ਲੱਗਿਆ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਕਿ ਹਿਮਾਚਲ, ਕਸ਼ਮੀਰ, ਆਪਾਂ ਮਤਲਬ ਜਿਹੜੀ ਪਹਾੜਾਂ ਦਾ ਸਿਰਾ ਵੇਖਿਆ, ਪਰ ਮੁੰਬਈ ਤੇ ਪੂਨੇ ਵਾਲਿਆਂ ਲਈ ਇਹੀ ਬਹੁਤ ਵੱਡੀ ਚੀਜ਼ ਆ, ਕਿਉਂਕਿ ਉਹਨਾਂ ਲਈ ਇਸ ਪਾਸੇ ਕਸ਼ਮੀਰ ਜਾਂ ਹਿਮਾਚਲ, ਉੱਤਰਾਖੰਡ ਆਉਣਾ ਬਹੁਤ ਮੁਸ਼ਕਿਲ ਹੈ। ਸੋ ਆਪਣੇ ਲਈ ਅਤੇ ਇੱਕ ਤੁਹਾਨੂੰ ਦੱਸਿਆ ਕਿ ਸੀਜ਼ਨ ਆਫ ਹੋਣ ਕਰਕੇ ਬੜੀ ਵੀਰਾਨੀ ਜਿਹੀ ਛਾਈ ਵੀ ਸੀ ਇੱਥੇ, ਹਰਿਆਲੀ ਬਹੁਤ ਘੱਟ ਸੀਗੀ। ਸੋ ਜੇਕਰ ਸੀਜ਼ਨ ਮਾਨਸੂਨ ਦਾ ਹੁੰਦਾ ਤਾਂ ਹੋਰ ਜ਼ਿਆਦਾ ਖੂਬਸੂਰਤ ਲੱਗਣਾ ਸੀ। ਤਾਂ ਲਓ ਜੀ, ਇਹ ਇੱਥੇ ਕੁਛ ਊਠ ਦੀ ਸਵਾਰੀ ਆ, ਜਿਹੜੇ ਸੈਲਾਨੀ ਆਉਂਦੇ ਉਹਨਾਂ ਲਈ ਊਠ ਦੀ ਸਵਾਰੀ ਕਰ ਸਕਦੇ ਹੋ ਤੁਸੀਂ। ਇਹ ਅੱਜ ਕੱਲ੍ਹ ਜਿਵੇਂ ਹਰ ਹਿੱਲ ਸਟੇਸ਼ਨ 'ਤੇ ਹੀ ਬਣ ਗਿਆ ਘੋੜੇ, ਊਠ। ਚਲੋ ਰੋਜੀ ਰੋਟੀ ਹੈ ਇੱਥੋਂ ਦੇ ਲੋਕਲ ਲੋਕਾਂ ਦੀ। ਤਾਂ ਆਜੋ ਹੁਣ ਮੈਂ ਤੁਹਾਨੂੰ ਦਿਖਾਉਣਾ ਇੱਕ ਦੂਜਾ ਹੋਰ ਜਿਹੜਾ ਸਥਾਨ ਹੈ, ਉਹ ਹੈਗਾ ਜੀ ਭੂਸ਼ੀ ਡੈਮ। ਭੂਸ਼ੀ ਡੈਮ ਵੱਲ ਤੁਹਾਨੂੰ ਮੈਂ ਲੈ ਕੇ ਚੱਲਦਾ। ਇਹ ਵੀ ਇੱਕ ਲੋਨਾਵਾਲਾ ਦਾ ਬਹੁਤ ਖੂਬਸੂਰਤ ਜਿਹੜਾ ਡੈਮ ਹੈ, ਤਾਂ ਇਹਦੀ ਤੁਹਾਨੂੰ ਸੈਰ ਕਰਾਉਣੇ ਆ ਅੱਜ। ਆਜੋ ਮੇਰੇ ਨਾਲ, ਭੂਸ਼ੀ ਡੈਮ। ਦੋਸਤੋ, ਆਹ ਜਿਹੜੀ ਤੁਸੀਂ ਜਗ੍ਹਾ ਵੇਖ ਰਹੇ ਹੋ ਨਾ, ਇੱਥੇ ਮੌਨਸੂਨ ਦੇ ਵਿੱਚ ਪਾਣੀ ਵਗਦਾ ਹੁੰਦਾ। ਤਾਂ ਸੋ ਭੂਸ਼ੀ ਡੈਮ ਜਾਣ ਲਈ ਤੁਹਾਨੂੰ ਇਹ ਪਾਣੀ ਦੇ ਵਿੱਚੋਂ ਨੰਗੇ ਪੈਰ ਬੂਟ ਲਾਹ ਕੇ ਲੰਘਣਾ ਪੈਂਦਾ। ਪਰ ਅੱਜ ਹੁਣ ਬਰਸਾਤ ਦਾ ਸੀਜ਼ਨ ਨਹੀਂ ਹੈ, ਤਾਂ ਹੀ ਤੁਹਾਨੂੰ ਕਿਹਾ ਕਿ ਮੌਨਸੂਨ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤ ਹੈ। ਤੋ ਆਜੋ, ਇਹ ਵੀ ਜਿਹੜਾ ਸੈਲਾਨੀਆਂ ਲਈ ਇੱਕ ਵਧੀਆ ਥਾਂ ਟਾਈਮ ਸਪੈਂਡ ਕਰਨ ਲਈ, ਕਾਫੀ ਕੁਛ ਇੱਥੇ। ਸੋ ਆਜੋ ਮੇਰੇ ਨਾਲ ਤੁਰਿਆ ਆਓ, ਮੈਂ ਤੁਹਾਨੂੰ ਦਿਖਾਉਣਾ। ਤਾਂ ਇਹ ਜਿਹੜਾ ਕੱਚਾ ਰਸਤਾ ਡੈਮ ਵੱਲ ਨੂੰ ਜਾਂਦਾ, ਜਿੱਥੇ ਤੁਸੀਂ ਜਾ ਸਕਦੇ ਹੋ। ਤਾਂ ਬਰਸਾਤਾਂ ਦੇ ਵਿੱਚ ਪਾਣੀ ਭਰਿਆ ਹੁੰਦਾ। ਆਹ ਦੇਖੋ ਦੋਸਤੋ, ਆਹ ਪੌੜੀਆਂ ਜਿਹੜੀਆਂ ਬਣੀਆਂ ਨੇ ਤੇ ਪਰਲੇ ਪਾਸੇ ਡੈਮ ਆ। ਤਾਂ ਕਹਿੰਦੇ ਜਦੋਂ ਬਰਸਾਤ ਦਾ ਮੌਸਮ ਹੁੰਦਾ ਤੇ ਪੌੜੀਆਂ ਦੇ ਉੱਤੋਂ ਦੀ ਪਾਣੀ ਓਵਰਫਲੋ ਹੁੰਦਾ ਤੇ ਪੌੜੀਆਂ ਦੇ ਉੱਤੋਂ ਦੀ ਪਾਣੀ ਵਗਦਾ ਹੁੰਦਾ ਹੈ ਮੌਨਸੂਨ ਸੀਜ਼ਨ ਦੇ ਵਿੱਚ। ਤਾਂ ਉਦੋਂ ਜਿਹੜੇ ਸੈਲਾਨੀ ਇੱਥੇ ਇਹਨਾਂ ਪੌੜੀਆਂ ਦੇ ਉੱਪਰ ਬੈਠ ਕੇ ਨਹਾਉਂਦੇ ਆ ਤੇ ਪਾਣੀ ਦੇ ਨਾਲ ਅਠਖੇਲੀਆਂ ਕਰਦੇ ਆ। ਪਰ ਹੁਣ ਬਿਲਕੁਲ ਸੁੱਕਾ ਹੈ, ਕਿਉਂਕਿ ਸੀਜ਼ਨ ਆਫ ਹੈ। ਬਾਕੀ ਚਲੋ ਜਿਹੋ ਜਿਹਾ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਰ ਕਸ਼ਮੀਰ ਅਤੇ ਇੱਧਰਲੇ ਪਹਾੜਾਂ ਦਾ ਮੁਕਾਬਲਾ ਇਹ ਨਹੀਂ ਕਰਦਾ। ਸੋ ਹਿੰਦੀ ਫਿਲਮਾਂ 'ਚ ਆਉਣ ਕਰਕੇ ਕਾਫੀ ਲੋਨਾਵਾਲਾ ਅਤੇ ਖੰਡਾਲਾ ਮਸ਼ਹੂਰ ਹੋਇਆ ਵਿਆ। ਖੰਡਾਲਾ ਦਾ ਵੀਡੀਓ ਮੈਂ ਨਹੀਂ ਕਰ ਸਕਿਆ ਕਿਉਂਕਿ ਥੋੜ੍ਹੀ ਜਿਹੀ ਕਾਹਲ ਸੀ ਜਾਣ ਦੀ। ਮੈਂ ਥੋੜ੍ਹੇ ਦਿਨਾਂ ਲਈ ਆਇਆ ਸੀ, ਵਿੱਚ ਦੀ ਜਿੰਨਾ ਕੁ ਟਾਈਮ ਮਿਲਿਆ। ਸੋ ਇਹ ਵੀ ਇੱਕ ਜਿਹੜੀ ਝੀਲ ਹੈ, ਇਸ ਦੇ ਪਾਣੀ ਨੂੰ ਉਹਨਾਂ ਨੇ ਰੋਕਿਆ ਹੋਇਆ ਕਿਉਂਕਿ ਪਿੱਛੋਂ ਪਹਾੜਾਂ ਦਾ ਪਾਣੀ ਆਉਂਦਾ ਅਤੇ ਇਸ ਨੂੰ ਰੋਕ ਕੇ ਫਿਰ ਸਿੰਚਾਈ ਅਤੇ ਪੀਣ ਲਈ ਜਿਹੜੀ ਇਸ ਦੀ ਵਰਤੋਂ ਕੀਤੀ ਜਾਂਦੀ ਆ। ਇਹ ਤੁਸੀਂ ਵੇਖ ਸਕਦੇ ਹੋ। ਅਤੇ ਇਹ ਜਿਹੜਾ ਡੈਮ ਹੈ, ਇਹ ਵੀ ਇੱਕ ਮੇਨ ਟੂਰਿਸਟ ਪਲੇਸਿਸ ਦੇ ਵਿੱਚ ਹੀ ਆਉਂਦਾ। ਤਾਂ ਵੇਖ ਸਕਦੇ ਹੋ ਤੁਸੀਂ ਭੂਸ਼ੀ ਡੈਮ ਦੀਆਂ ਇਹ ਕੁਝ ਤਸਵੀਰਾਂ। ਚਲੋ ਆਜੋ ਆਪਾਂ ਹੁਣ ਪਿਛਾਂਹ ਨੂੰ ਮੁੜਦੇ ਹਾਂ, ਤੁਹਾਨੂੰ ਦੂਜੇ ਪਾਸੇ ਦਾ ਦ੍ਰਿਸ਼ ਵਿਖਾ ਦਿੰਦੇ ਹਾਂ। ਹੈ ਤਾਂ ਦੋਸਤੋ ਪਹਾੜ ਹੀ ਆ। ਜਿਵੇਂ ਹੁਣ ਤੁਸੀਂ ਜੇਕਰ ਆਫ ਸੀਜ਼ਨ 'ਚ ਜਾਓਗੇ, ਆਪਣੇ ਸ਼ਿਮਲਾ ਸਾਈਡ ਜਾਓਗੇ, ਤਾਂ ਉੱਥੇ ਵੀ ਤੁਹਾਨੂੰ ਇਹੋ ਜਿਹੇ ਰੁੰਡ ਮਰੁੰਡ ਪਹਾੜ ਹੀ ਹੁਣ ਅੱਜ ਕੱਲ੍ਹ ਮਿਲਦੇ ਆ, ਕਿਉਂਕਿ ਮੌਨਸੂਨ ਦੇ ਸੀਜ਼ਨ ਦੇ ਵਿੱਚ ਹੀ ਜਿਹੜੀ ਹਰਿਆਲੀ ਸਾਨੂੰ ਉੱਥੇ ਵੱਧ ਵੇਖਣ ਨੂੰ ਮਿਲਦੀ ਹੈ। ਸੋ ਇਵੇਂ ਇਸ ਜਿਹੜਾ ਹਿਲ ਸਟੇਸ਼ਨ ਦਾ ਹਾਲ ਹੈ। ਸੋ ਮਹਾਰਾਸ਼ਟਰ ਦੇ ਵਿੱਚ ਕਾਫੀ ਕੁਛ ਵੇਖਣ ਨੂੰ ਹੈ। ਜਿਵੇਂ ਮੈਂ ਤੁਹਾਨੂੰ ਪਿਛਲੇ ਵੀਡੀਓ ਦੇ ਵਿੱਚ ਕੇਵਸ ਦਿਖਾਈਆਂ ਸੀਗੀਆਂ, ਤਾਂ ਇੱਕ ਹੋਰ ਤੁਹਾਨੂੰ ਦਿਖਾਵਾਂਗੇ ਪਹਿਲੀ ਸਦੀ ਦੀਆਂ, ਮਤਲਬ ਬਹੁਤ ਹੀ ਉਸ ਤੋਂ ਵੀ ਕਮਾਲ ਦੀ ਰਚਨਾ ਜਿਹੜੀ ਮੈਂ ਅਗਲੇ ਵੀਡੀਓ ਦੇ ਵਿੱਚ ਬਾਜੇ ਕੇਵਸ ਤੁਹਾਨੂੰ ਦਿਖਾਊਂਗਾ। ਸੋ ਵੀਡੀਓ ਵੇਖਦੇ ਰਹੋ, ਮੇਰੇ ਜਿਹੜੇ ਆ ਨਾਲ ਜੁੜੇ ਰਹੋ। ਸੋ ਚਲੋ ਆਪਾਂ ਹੁਣ ਇੱਥੋਂ ਨਿਕਲ ਕੇ ਅੱਗੇ ਵੱਲ ਚੱਲਦੇ ਹਾਂ ਅਤੇ ਤੁਹਾਨੂੰ ਫਿਰ ਉਸ ਆਪਾਂ ਲੇਕ ਦੇ ਉੱਪਰੋਂ ਗੁਜ਼ਰ ਰਹੇ ਹਾਂ, ਜਿਹੜੀ ਤੁਹਾਨੂੰ ਲੇਕ ਪਹਿਲਾਂ ਦਿਖਾਈ ਸੀ। ਇਹ ਲੇਕ ਦੇ ਉੱਪਰੋਂ ਲੰਘ ਕੇ ਜਾਣਾ ਪੈਂਦਾ, ਪੁਲ ਜਿਹੜਾ ਬਣਿਆ, ਪੁਲ ਕਮ ਡੈਮ ਹੈ ਇਹ, ਪਾਣੀ ਰੋਕਿਆ ਹੋਇਆ ਬੰਨ੍ਹ ਮਾਰ ਕੇ। ਸੋ ਬਹੁਤ ਅੱਛਾ ਜਿਹੜਾ ਇੱਕ ਤੁਹਾਨੂੰ ਭੀੜ ਭੜੱਕੇ, ਮੁੰਬਈ ਪੂਨੇ ਵਾਲਿਆਂ ਨੂੰ ਭੀੜ ਭੜੱਕੇ ਤੋਂ ਪਰੇ ਜਿਹੜਾ ਇਹ ਰਾਹਤ ਦਿੰਦਾ। ਆ ਦੇਖੋ ਜਿਹੜਾ ਤੁਹਾਨੂੰ ਦੱਸਿਆ ਲੇਕ ਦੇ ਉੱਪਰ ਬੰਨ੍ਹ ਬਣਿਆ ਹੋਇਆ ਤਾਂ ਕਿ ਪਾਣੀ ਜਿਹੜਾ ਉਹ ਸ਼ਹਿਰ ਨੂੰ ਜਿਹੜਾ ਖਰਾਬ ਨਾ ਕਰ ਸਕੇ। ਸੋ ਇਹ ਜਿਵੇਂ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਟਰੈਂਡ ਚੱਲਿਆ ਇੱਕ selfie point, I love Lonavala. ਸੋ ਦੋਸਤੋ ਲੋਨਾਵਾਲਾ ਦੇ ਵਿੱਚ ਇੱਕ ਸਭ ਤੋਂ ਮਸ਼ਹੂਰ ਹੋਰ ਵੀ ਚੀਜ਼ ਹੈ, ਜਿਹਨੂੰ ਕਹਿੰਦੇ ਲੋਨਾਵਾਲਾ ਦੀ ਚਿੱਕੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਗੱਚਕ। ਤਾਂ ਲੋਨਾਵਾਲਾ ਦੇ ਵਿੱਚ ਗੱਚਕ ਬਹੁਤ ਮਸ਼ਹੂਰ ਹੈ। ਸੋ ਜੇਕਰ ਤੁਸੀਂ ਆਓ ਕਦੇ ਲੋਨਾਵਾਲਾ ਤਾਂ ਗੱਚਕ ਲੈ ਕੇ ਜ਼ਰੂਰ ਖਾਇਓ। ਇਹ ਹੈ ਜੀ ਲਵ ਲੋਨਾਵਾਲਾ। ਤਾਂ ਸੋ ਆਪਾਂ ਵੀ ਸੋਚਿਆ ਇੱਥੇ ਇੱਕ ਛੋਟਾ ਜਿਹਾ ਕਲਿੱਪ ਲੋਨਾਵਾਲਾ ਦੇ ਵੀਡੀਓ ਦੇ ਮੂਹਰੇ ਖੜ੍ਹ ਕੇ ਆਪਾਂ ਵੀ ਬਣਾ ਰਹੇ ਹਾਂ। ਅਤੇ ਇਹ ਹੈ ਜੀ ਰਾਹੁਲ, ਮੇਰਾ ਗਾਈਡ, ਮੇਰਾ ਡਰਾਈਵਰ, ਤਾਂ ਇਹਨੇ ਮੈਨੂੰ ਸਾਰਾ ਘੁਮਾਇਆ ਏਰੀਆ। ਅਤੇ ਆ ਜਾਓ ਹੁਣ ਮੈਂ ਤੁਹਾਨੂੰ ਦਿਖਾਉਣਾ ਇੱਕ ਲੋਨਾਵਾਲਾ ਦੀ ਹੋਰ ਪ੍ਰਸਿੱਧ ਚੀਜ਼, ਜਿਹਨੂੰ ਕਹਿੰਦੇ ਆ ਜੀ ਵੈਕਸ ਮਿਊਜ਼ੀਅਮ। ਜਿਵੇਂ ਤੁਸੀਂ ਮੈਂ ਲੰਡਨ ਵਾਲਾ ਜਿਹੜਾ ਮਿਊਜ਼ੀਅਮ ਵੀ ਵੇਖ ਚੁੱਕਿਆ, ਮੈਡਮ ਤੁਸਾਦ ਮਿਊਜ਼ੀਅਮ, ਤਾਂ ਫਿਰ ਮੈਂ ਕਿਹਾ ਚਲੋ ਇੱਥੇ ਵੀ ਦੇਖਦੇ ਹਾਂ ਕਿ ਆਪਣੇ ਇੰਡੀਅਨ ਆਰਟਿਸਟ ਹੈ ਸੁਨੀਲਜ਼ ਵੈਕਸ ਮਿਊਜ਼ੀਅਮ। ਸੋ ਆ ਜਾਓ ਆਪਾਂ ਚੱਲੇ ਅੰਦਰ। ਆਹ ਦੇਖੋ ਜਿਹੜਾ ਇਹਨੇ ਵੈਕਸ ਦੇ ਸੁਨੀਲ ਨੇ ਬਣਾਏ ਹੋਏ ਆ ਜਿਹੜੇ ਸਟੈਚੂ, ਤਾਂ ਤੁਸੀਂ ਵੇਖ ਸਕਦੇ ਹੋ। ਸੋ ਕਾਫੀ ਹੱਦ ਤੱਕ ਜਿਹੜੇ ਠੀਕ ਹੈ, ਵਧੀਆ ਬਣੇ ਹੋਏ ਆ, ਚੰਗਾ ਇੰਡੀਅਨ ਆਰਟਿਸਟ ਆ ਸਾਡਾ ਜਿਸ ਨੇ ਬਣਾਏ ਆ।
ਤਾਂ ਮੈਡਮ ਤੁਸਾਦ ਵਾਲੇ ਜਿਹੜੇ ਆ, ਉਹ ਵੀ ਬਹੁਤ ਰੀਅਲ ਲੱਗਦੇ ਆ, ਤਾਂ ਇਹ ਵੀ ਬਹੁਤ ਰੀਅਲ ਲੱਗਦੇ ਆ। ਇਹ ਜੀ ਭਗਤ ਸਿੰਘ ਦੀ ਜਿਹੜੀ ਆ ਮਾਨਚਿੱਤਰ, ਉਹਨਾਂ ਦਾ ਜਿਹੜਾ ਇਹ ਸਟੈਚੂ ਬਣਾਇਆ ਗਿਆ। ਸੋ ਬਹੁਤ ਸਾਰੇ ਅਲੱਗ-ਅਲੱਗ ਫੀਲਡ ਦੇ ਵਿੱਚ ਕੰਮ ਕਰਨ ਵਾਲੇ, ਕੋਈ ਫਿਲਮੀ ਸਿਤਾਰੇ, ਰਜਨੀਕਾਂਤ ਜੀ ਆ ਜੀ, ਇਹ ਸਾਡੇ ਪੰਜਾਬ ਦੇ ਆਰਟਿਸਟ ਸੋਨੂੰ ਸੂਦ ਹੈ, ਇਹਨਾਂ ਦਾ ਜਿਹੜਾ ਸਟੈਚੂ ਬਣਾਇਆ ਗਿਆ, ਅਤੇ ਹਰਭਜਨ ਸਿੰਘ। ਤਾਂ ਹਰ ਫੀਲਡ ਦੇ ਵਿੱਚ ਜਿਹੜੇ ਜਿੰਨੇ ਵੀ ਲੋਕਾਂ ਨੇ ਵਧੀਆ ਕੰਮ ਕੀਤਾ, ਸਾਰਿਆਂ ਦੇ ਨਾਂ ਜਿਹੜੀਆਂ ਇੱਥੇ ਬਣਾਈਆਂ ਗਈਆਂ। ਸੋ ਇਹ ਇੱਕ ਵਧੀਆ ਜਿਹੜੀ ਹੈਗਾ ਟਾਈਮ ਤੁਹਾਡਾ ਸਪੈਂਡ ਕਰ ਸਕਦੇ ਹੋ ਤੁਸੀਂ, ਕਲਾਕਾਰੀ ਜਿਹੜੀ ਆ ਵੇਖ ਸਕਦੇ ਹੋ। ਸੋ ਕੁਝ ਕ੍ਰਿਕਟਰ ਜਿਹੜੇ ਆ ਉਹਨਾਂ ਦੇ, ਲਓ ਜੀ, ਇਹ ਆ ਗਿਆ ਸ਼ਕਤੀਮਾਨ। ਬਚਪਨ ਦੇ ਵਿੱਚ ਕਿਹਨੇ ਕਿਹਨੇ ਸ਼ਕਤੀਮਾਨ ਵੇਖਿਆ, ਲਵਾਓ ਹਾਜ਼ਰੀ। ਅਤੇ ਇਹ ਅੱਜ ਕੱਲ੍ਹ ਜਿਹੜੇ ਬੱਚਿਆਂ ਦੇ ਕੁਝ ਕਾਰਟੂਨ, ਛੋਟਾ ਭੀਮ ਅਤੇ ਇਹ ਸਾਰੇ ਜਿੰਨੇ ਕਾਰਟੂਨ ਬੱਚਿਆਂ ਦੇ ਕਰੈਕਟਰ ਚੱਲਦੇ ਆ, ਸ਼ਿਨਚੈਨ, ਡੋਰੇਮੋਨ, ਇਹ ਸਾਰੇ। ਸੋ ਮੈਨੂੰ ਕੰਮ ਇਸ ਦਾ ਵਧੀਆ ਲੱਗਿਆ, ਕਾਫੀ ਇੰਟਰਨੈਸ਼ਨਲ ਸਟੈਂਡਰਡ ਦਾ ਕੰਮ ਕੀਤਾ ਸੁਨੀਲ ਨੇ। ਸੋ ਜੇਕਰ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਕਰ ਦਿਓ ਜੀ। ਬਣੇ ਰਹੋ ਹੋਰ ਵੀਡੀਓ ਦੇ ਨਾਲ, ਜਲਦੀ ਮਿਲਦੇ ਹਾਂ ਅਗਲਾ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।